ਕਹਿਣਾ ਤਾਂ ਨਹੀਂ ਚਾਹੀਦਾ, ਪਰ ਜੇ ਆਹੀ ਚਪੇੜ ਤੁਸੀਂ ਇਹਦੇ ਪਹਿਲੇ ਦਿਨ ਮਾਰੀ ਹੁੰਦੀ, ਜਦੋਂ ਇਹਨੇ ਪਹਿਲੀ ਗਲਤੀ ਕੀਤੀ ਸੀ, ਤਾਂ ਸ਼ਾਇਦ ਤੁਹਾਨੂੰ ਇਹ ਦਿਨ ਵੇਖਣਾ ਨਸੀਬ ਨਾ ਹੁੰਦਾ। ਪਰ ਮੈਂ ਸਮਝਦਾ ਇਹਦੇ 'ਚ ਕਸੂਰ ਮੁੰਡੇ ਦਾ ਨਹੀਂ, ਸਗੋਂ ਤੁਹਾਡਾ ਤੇ ਤੁਹਾਡੀ ਕਲਾ ਦਾ। ਉਹ ਕਲਾ ਜਿਹਨੂੰ ਤੁਸੀਂ ਆਪਦੇ ਫਾਇਦੇ ਜਾਂ ਚੜ੍ਹਾਈ ਲਈ ਵਰਤਿਆ, ਬਿਨਾਂ ਇਹ ਸੋਚਿਆ ਕਿ ਇਹਦਾ ਆਉਣ ਵਾਲੀ ਪੀੜ੍ਹੀ ਤੇ ਕੀ ਅਸਰ ਪਊਗਾ। ਪਰ ਤੁਹਾਨੂੰ ਤਾਂ ਉਸ ਵੇਲੇ ਸ਼ੋਹਰਤ ਤੇ ਪੈਸਾ ਚਾਹੀਦਾ ਸੀ। ਨਾਲੇ ਤੁਹਾਡਾ ਕਿਹੜਾ ਉਦੋਂ ਵਿਆਹ ਹੋਇਆ ਸੀ ਜਾਂ ਤੁਸੀਂ ਬਾਲ ਬੱਚੇਦਾਰ ਸੀ ਕਿ ਤੁਸੀਂ ਇਹ ਸੋਚਦੇ ਕਿ ਤੁਹਾਡੇ ਗੀਤਾਂ ਦਾ ਅਸਰ ਤੁਹਾਡੀ ਆਉਣ ਵਾਲੀ ਪੀੜ੍ਹੀ ਤੇ ਵੀ ਹੋ ਸਕਦਾ ਹੈ। ਤੁਹਾਡੇ ਲਈ ਤਾਂ ਉਸ ਵੇਲੇ ਲੋਕਾਂ ਦੇ ਬੱਚੇ ਸੀ ਜੋ ਤੁਹਾਡੇ ਗੀਤਾਂ ਨੂੰ ਸੁਣਦੇ ਸੀ ਜਾਂ ਤੁਹਾਡੇ ਗੀਤਾਂ ਦੇ ਨਾਇਕ ਵਰਗਾ ਬਣਨਾ ਲੋਚਦੇ ਸੀ। ਇਸ ਲਈ ਸ਼ੋਹਰਤ ਦੇ ਨਸ਼ੇ 'ਚ ਤੁਸੀਂ ਉਹ ਸਭ ਗੀਤ ਗਾਈ ਗਏ ਤੇ ਅੱਜ ਜਦੋਂ ਤੁਹਾਡੀ ਸੋਚ ਵਰਗੇ ਗਾਇਕਾਂ ਦੇ ਗੀਤਾਂ ਨੂੰ ਸੁਣ ਸੁਣ ਕੇ ਤੁਹਾਡੀ ਔਲਾਦ ਗਲਤ ਰਾਹ ਤੇ ਤੁਰ ਪਈ, ਤਾਂ ਤੁਹਾਨੂੰ ਦੁੱਖ ਤੇ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਸਰਦਾਰ ਜੀ, ਇਹਨੂੰ ਕਹਿੰਦੇ ਆ ਕਰਮਾਂ ਦਾ ਫਲ। ਜੋ ਵੀ ਤੁਸੀਂ ਬੀਜਿਆ ਸੀ, ਅੱਜ ਉਹੀ ਤੁਹਾਨੂੰ ਵੱਢਣਾ ਪੈ ਰਿਹਾ। ਉਸ ਵੇਲੇ ਤੁਹਾਡੇ ਗੀਤਾਂ ਨੂੰ ਸੁਣ ਸੁਣ ਪਤਾ ਨਹੀਂ ਕਿੰਨੇ ਕੁ ਨੌਜਵਾਨ ਕੁਰਾਹੇ ਪਏ ਹੋਣਗੇ ਤੇ ਉਸ ਵੇਲੇ ਉਹਨਾਂ ਦੇ ਮਾਪਿਆਂ ਨੂੰ ਜੋ ਜ਼ਿੱਲਤ ਤੇ ਸੰਤਾਪ ਭੋਗਣਾ ਪਿਆ ਹੋਊ, ਸ਼ਾਇਦ ਉਸ ਦੀ ਪੀੜ ਤੁਸੀਂ ਅੱਜ ਮਹਿਸੂਸ ਕਰ ਰਹੇ ਹੋਵੋਗੇ।
ਬਸ ਕਰੋ ਸਰਦਾਰ ਜੀ, ਬਸ ਕਰੋ। ਮੈਂ ਮੈਂ ਪਾਪੀ ਹਾਂ ਸੱਚੀ। ਉਸ ਵੇਲੇ ਮੈਂ ਇਹ ਗੱਲਾਂ ਸੋਚੀਆਂ ਹੀ ਨਹੀਂ। ਉਸ ਵੇਲੇ ਮੇਰੇ ਨਾਂ ਦੀਆਂ ਚੁਫੇਰੇ ਧੁੰਮਾਂ ਸੀ, ਮੇਰੇ ਕੋਲੇ ਪੈਸਾ ਸੀ, ਸ਼ੌਹਰਤ ਸੀ। ਉਸੇ ਨੇ ਮੇਰੀ ਅਕਲ ਤੇ ਪਰਦਾ ਪਾ ਦਿੱਤਾ। ਮੈਂ ਸੱਚੀ ਬਹੁਤ ਵੱਡਾ ਗੁਨਾਹ ਕੀਤਾ ਹੈ ਤੇ ਸ਼ਾਇਦ ਅੱਜ ਮੈਨੂੰ ਉਸੇ ਦੀ ਸਜ਼ਾ ਮਿਲ ਰਹੀ ਹੈ, ਉਸੇ ਦੀ ਸਜ਼ਾ ਮਿਲ ਰਹੀ ਹੈ। ਜੋ ਮੈਂ ਗੁਨਾਹ ਕੀਤਾ ਹੈ, ਮੈਨੂੰ ਉਸੇ ਦੀ ਸਜ਼ਾ ਮਿਲ ਰਹੀ ਹੈ।
ਕਿੱਥੋਂ ਭਾਲਦਾ ਬਜੌਰ ਦੀਆਂ ਦਾਖਾਂ ਵੇ ਕਿੱਕਰਾਂ ਦੇ ਬੀਜ ਬੀਜ ਕੇ।